ਜਤਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹਨਾਂ ਦੀ ਵੱਧਦੀ ਗਿਣਤੀ ਬਾਰੇ?
ਵੱਧਦੀ ਗਿਣਤੀ ਬਾਰੇ ਜੀ ਸਾਡੇ ਲੋਕਾਂ ਦੀ ਗਲਤੀ ਆ। ਛੋਟੇ ਟੱਬਰ, ਇੱਕ ਅੱਧਾ ਨਿਆਣਾ ਹੁੰਦਾ, ਉਹ ਵੀ ਬਾਹਰ-ਬਾਹਰ ਲਾਈ ਆ, ਬਾਹਰ ਮਾਂ ਬੈਠੀ ਨੇ ਜਾਂਦੇ ਨੂੰ ਬਦਾਮਾਂ ਵਾਲੀ ਖੀਰ ਦੇਣੀ ਤਾਂ ਮੱਖਣੀਆਂ ਨਾਲ ਪਰੌਂਠੇ ਜਿਹੜੇ ਚਾਰ ਮਿਲਦੇ ਇੱਥੇ, ਰੱਬ ਦਾ ਸ਼ੁਕਰ ਕਰਕੇ ਖਾਵੇ।
ਹੂੰ ਹੂੰ
ਠੀਕ ਆ, ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਜਿਹੜਾ ਭੁੱਸ ਪੈ ਗਿਆ ਬਾਹਰ ਜਾਣ ਦਾ ਚਸਕਾ, ਉਹ ਵੀ ਦੋ ਨੰਬਰ 'ਚ, ਜੰਗਲਾਂ 'ਚ ਮਰਨਾ, ਬਾਰਡਰਾਂ ਤੇ ਗੋਲੀਆਂ ਖਾਣੀਆਂ, ਉਹਦਾ ਕੋਈ ਫਾਇਦਾ ਨਹੀਂ।
ਹੂੰ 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 ਹੂੰ
ਤਾਂ ਇਹ ਸਾਡੇ ਲੋਕਾਂ ਦੀਆਂ ਗਲਤੀਆਂ ਜੀ, ਅਸੀਂ ਸਿਰੇ ਚਾੜੇ ਆ।
ਹੂੰ
ਤਾਂ ਛੋਟੇ ਟੱਬਰ ਆ, ਮੇਨ ਗੱਲ ਤਾਂ ਬਾਹਰ ਨੂੰ ਜਾਣ ਕਰਕੇ ਹੋਰ ਮੁਲਕਾਂ ਨੂੰ ਇਹਨਾਂ ਦੀ ਗਿਣਤੀ ਕੁਦਰਤੀ ਵਧਣੀ ਆ, ਸੁਭਾਵਿਕ ਗੱਲ ਆ।
ਹੂੰ ਹੂੰ ਹੂੰ
ਬਾ- ਬਾਕੀ ਏਦਾਂ ਜੀ, ਜਿੱਦਾਂ ਹੁਣ ਕਈ ਸਟੇਟਸ ਹੈ ਉੱਥੇ ਪਰਮਿਟ ਬਣਦਾ ਐਂਟਰੀ ਜਾਣ ਕਰਨ ਨੂੰ, ਜਿੱਦਾਂ ਨਾਰਥ ਈਸਟ ਦੇ ਸਟੇਟਸ ਹੋ ਗਏ ਜਾਂ ਲਦਾਖ ਹੋ ਗਿਆ, ਸਿੱਕਿਮ ਹੋ ਗਿਆ, ਉਹੀ ਸਿਸਟਮ ਹੋਵੇ, ਇਨਰ ਲਾਈਨ ਪਰਮਿਟ ਬਣੇ, ਜਿਹਨੇ ਆਉਣਾ ਪਰਮਿਟ ਬਣਾਵੇ ਆਪਣਾ ਫੇਰ ਆਵੇ, ਕੋਈ ਸਪਾਂਸਰ ਕਰਨ ਨੂੰ ਹੋਵੇ।
ਹੂੰ ਹੂੰ ਹੂੰ
ਇਹ ਥੋੜੀ ਜਿਹੀ ਰੂਹ ਕਰੀ ਕਰਦੀ ਆ, ਰੇਲ ਗੱਡੀ 'ਚ ਬੈਠ ਕੇ ਮੂੰਹ ਚੱਕ ਕੇ ਤੁਰਿਆ ਰਹੇ। ਅੰਮ੍ਰਿਤਪਾਲ ਸਿੰਘ ਦੇ ਕਹਿਣ ਵਾਂਗਰ ਇਹ ਕੋਈ ਸ਼ਾਮਲਾਟ ਆ?
ਹੂੰ
ਕੋਈ ਸ਼ਾਮਲਾਟ ਨਹੀਂ। ਹੁਣ ਜਿਹੜੇ ਮੰਤਰੀ ਆ, ਸਰਕਾਰਾਂ ਆਉਂਦੀਆਂ, ਇਹ ਕਿਹੜਾ ਕਾਨੂੰਨ ਬਣਾਉਂਦੇ ਆ ਵੀ ਬਾਹਰਲਾ ਬੰਦਾ ਪੰਜਾਬ 'ਚ ਜ਼ਮੀਨ ਨਾ ਖਰੀਦ ਸਕੇ?
ਹੂੰ ਹੂੰ
ਇੱਥੇ ਜਿਹਦੀ ਰੂਹ ਕਰਦੀ ਆ ਕੇ ਖਰੀਦੀ ਜਾਂਦਾ। ਅਸੀਂ ਕਿਤੇ ਨਹੀਂ ਖਰੀਦ ਸਕਦੇ ਪੰਜਾਬ ਦੇ ਆਲੇ ਦੁਆਲੇ ਜਿੰਨੇ ਸੂਬੇ ਆ, ਹਰਿਆਣੇ 'ਚ ਵੀ ਨਹੀਂ, ਨਾ ਹਿਮਾਚਲ, ਨਾ ਜੰਮੂ ਕਸ਼ਮੀਰ, ਨਾ ਰਾਜਸਥਾਨ, ਨਾ ਉੱਤਰਾਖੰਡ, ਨਾ ਯੂਪੀ, ਨਾ ਗੁਜਰਾਤ।
ਹੂੰ। ਹੂੰ
ਇਹ ਸਾਰਿਆਂ ਦੇ ਕਾਨੂੰਨ ਬਣੇ ਆ ਵੀ ਬਾਹਰਲਾ ਕੋਈ ਵੀ ਹੋਰ ਇਲਾਕੇ ਦਾ ਬੰਦਾ ਨਹੀਂ ਜ਼ਮੀਨ ਖਰੀਦ ਸਕਦਾ।
ਹੂੰ ਹੂੰ
ਤਾਂ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ, ਤਾਂ ਠੀਕ ਹੈ ਜੇ ਸਰਕਾਰਾਂ ਨੇ ਨਹੀਂ ਕਰਨਾ, ਲੋਕ ਵੀ ਵਧੀਆ ਜਿਹੜੇ ਪਿੰਡਾਂ ਵਾਲੇ ਮਤੇ ਪਾ ਰਹੇ, ਵਧੀਆ ਗੱਲ ਆ।
ਹੂੰ
ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ, ਇਹਨਾਂ ਨੂੰ ਤੋੜਨਾ ਚਾਹੀਦਾ ਇੱਥੋਂ ਆਪਣਾ।
ਨਹੀਂ ਫਿਰ ਸਰੂਗਾ ਕਿੱਦਾਂ ਪੰਜਾਬੀਆਂ ਦਾ ਫਿਰ? ਪੰਜਾਬ ਦੇ ਵਿੱਚ ਤਾਂ ਕੋਠੀਆਂ ਸਾਰੀਆਂ ਖਾਲੀ ਪਈਆਂ।
ਖਾਲੀ ਰਹਿਣ, ਕੋਈ ਗੱਲ ਨਹੀਂ, ਫਿਰ ਮੁੜ ਕੇ ਇਹਨਾਂ ਨਾਲ ਲੜਾਈ ਝਗੜੇ ਜ਼ਰੂਰ ਕਰਨੇ ਆ ਜਿਆਦਾ ਕਬਜ਼ੇ ਕਰ ਲੈਂਦੇ ਆ।
ਹੂੰ
ਖਾਲੀ ਕੋਈ ਗੱਲ ਨਹੀਂ, ਕਬੂਤਰਾਂ ਲਈ ਰਹਿਣ ਦੋ, ਕੋਈ ਗੱਲ ਨਹੀਂ, ਇਹਨਾਂ ਤੋਂ ਜ਼ਰੂਰ ਮੁੜ ਕੇ ਜੁੱਤੀਆਂ ਖਾਣੀਆਂ।
ਹੂੰ
ਕਤਲ ਕਰੀ ਜਾਂਦੇ ਆ ਪੰਜਾਬੀਆਂ ਦੇ ਅੱਗੀਆਂ ਜ਼ਿਆਦਾ ਜ਼ਿਆਦਾ ਸਭ ਪ੍ਰਵਾਸੀ ਬੰਦੇ ਕੰਮ ਕਰਨ ਵਾਲੇ, ਬੋਰਾਂ 'ਚ ਗੰਦਾ ਪਾਣੀ ਪਾਈ ਜਾਂਦੇ, ਅੱਠ ਸੌ ਫੁੱਟ ਤੇ ਪਾਣੀ ਕਰਤਾ, ਘੱਗਰ ਦੇ ਮੁੱਢ ਕੈਂਸਰ ਵੀ ਜ਼ਰੂਰ ਹੋ ਗਿਆ ਹੋਣਾ।
ਹੂੰ
ਕਿ ਕੋਈ ਲੋੜ ਨਹੀਂ ਇਹਨਾਂ ਦੀ ਪੰਜਾਬ 'ਚ।
ਪੰਜਾਬ 'ਚ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ ਜੀ।
ਇਹਨਾਂ ਦੀ
ਲੋਕਲ ਬੰਦਿਆਂ ਨੂੰ ਰੋਜ਼ਗਾਰ ਦੇਵੇ, ਪੰਜਾਬੀਆਂ ਨੂੰ ਦਿਹਾੜੀ ਵਧਾਵੇ।
ਹੂੰ ਪੰਜਾਬੀ ਲਿਆਉਣੇ ਕਿੱਥੋਂ? ਪੰਜਾਬੀ ਸਾਰੇ ਤਾਂ ਚੜ ਗਏ ਜਹਾਜ਼ੇ।
ਪਰ ਜਦੋਂ ਅਸੀਂ ਦੇਖੋ ਦਿਹਾੜੀ ਹੁਣ ਚਾਰ ਸੌ ਆ, ਜੇ ਪੰਜ ਸੌ ਦਿਹਾੜੀ ਦੇਵਾਂਗੇ ਥੋੜੀ ਹੋਰ, ਜੇ ਹੁਣ ਕੀ- ਮੰਨ ਲਓ ਕੋਈ ਕਾਰੋਬਾਰ ਉੱਦਾਂ ਦਾ ਕਰਦਾ ਆ, ਉਹਦੇ ਚ ਕਮਾਈ ਉਹਨੂੰ ਜ਼ਿਆਦਾ, ਜੇ ਸੌ ਦੋ ਸੌ ਦਿਹਾੜੀ ਜ਼ਿਆਦਾ ਵੀ ਦੇ ਦੂਗਾ ਤਾਂ ਆਪੇ ਬੰਦਾ ਲੱਗੂਗਾ। ਜਦ ਹੁਣ ਆਪ ਥਾਪੜੀ ਕੁੱਟ ਬਣਨਾ, ਰੁਪਈਆ ਦੇਣਾ ਨਹੀਂ ਦੂਜੇ ਨੂੰ ਮਿਹਨਤ ਦਾ, ਤਾਂ ਅਗਲੇ ਨੇ ਆਪੇ ਹੀ ਸੋਚਣਾ ਵੀ ਇਹ ਨਾਲੋਂ ਹੋਰ ਮੁਲਕ ਨੂੰ ਜਾਓ ਕਮਾਈ ਕਰਨ।
ਹੂੰ ਕਾਰਨ ਕੀ ਮੰਨਦੇ ਹੋ ਲੋਕੀ ਜਿਹੜੇ ਬਾਹਰ ਜਾ ਰਹੇ ਆ, ਕਾਰਨ ਕੀ ਮੰਨਦੇ?
ਗਲਤੀਆਂ ਸਾਡੀਆਂ ਆ ਜੀ।
ਹੂੰ
ਕਾਰਨ ਇਹ ਆ, ਹਿਊਮਨ ਰਾਈਟਸ ਨਾਂ ਦੀ ਕੋਈ ਚੀਜ਼ ਨਹੀਂ ਪੰਜਾਬ 'ਚ।
ਹੂੰ।
ਜਿਹਨੂੰ ਮਰਜ਼ੀ ਸਰਕਾਰਾਂ ਮਰਵਾ ਦੇਣ ਜਾਂ ਪੁਲਿਸ ਵਾਲੇ ਜਿਹਨੂੰ ਮਰਜ਼ੀ ਚਾ ਕੇ ਟੌਰਚਰ ਕਰ ਦੇਣ, ਕਤਲ ਕਰ ਦੇਣ, ਹੈ ਕੋਈ ਪੁੱਛਣ ਵਾਲਾ?
ਹੂੰ
ਕੋਈ ਮਨੁੱਖੀ ਅਧਿਕਾਰ ਨਾਂ ਦੀ ਚੀਜ਼ ਨਹੀਂ ਹੈਗੀ। ਮੇਨ ਗੱਲ ਇਹ ਆ।
ਹੂੰ
ਦੂਜੀ ਲੋਕਾਂ ਦੀ ਮਾਨਸਿਕਤਾ ਜਿਹੜੀ ਹੁਣ ਤੁਸੀਂ ਮਨਮਰਜ਼ੀ ਦਾ ਵਿਆਹ ਕਰਾ ਲਓ, ਵਢਾਂਗਾ ਹੋ ਜਾਂਦਾ।
ਹੂੰ
ਪਿਆਰ ਕਰਨਾ ਪਾਪ ਆ ਪੰਜਾਬ ਦੀ ਧਰਤੀ ਤੇ।
ਹੂੰ।
ਹਾਂ ਠੀਕ ਆ, ਮਨਮਰਜ਼ੀ ਦੇ ਵਿਆਹ ਹੁੰਦੇ ਪਰ ਬਹੁਤ ਘੱਟ ਆ, ਇਹ ਵੀ ਇੱਕ ਕਾਰਨ ਆ।
ਹੂੰ।
ਤੇ ਮਾਨਸਿਕ ਗਰੀਬੀ। ਹੁਣ ਰੱਬ ਦਿੰਦਾ, ਸਾਨੂੰ ਨਹੀਂ ਲੋਕਾਂ ਨੂੰ ਵਰਤਣੀ ਆਉਂਦੀ ਚੀਜ਼। ਹੁਣ ਪਰਾਲੀ ਅੱਗ ਲਾਉਣ ਦੀ ਕੀ ਲੋੜ ਆ?
ਹੂੰ।
ਇਹ ਤੇ ਖੁੰਬਾਂ ਲਾਵੇ, ਡੰਗਰਾਂ ਨੂੰ ਪਾਵੇ, ਸਿਆਲ ਨੂੰ ਅੱਗ ਸੇਕ ਲਵੇ।
ਹੂੰ।
ਗੱਲ ਆ ਵੀ ਹੁਣ ਜਿਹੜੀਆਂ ਇਹ ਸਪਰੇਹਾਂ ਵੀ ਕਰਦੇ ਆ, ਜੜੀਆਂ ਬੂਟੀਆਂ ਮਰਦੀਆਂ ਆ, ਉਹ ਅਸੀਂ ਨਹੀਂ ਸਾਂਭ ਰਹੇ ਚੀਜ਼ਾਂ। ਰੱਬ ਤਾਂ ਦਿੰਦਾ, ਪਰ ਸਾਨੂੰ ਨਹੀਂ ਸਾਂਭਣੀਆਂ ਆਉਂਦੀਆਂ ਚੀਜ਼ਾਂ।
ਹੂੰ।
ਕਿਉਂਕਿ ਜਿਹੜੀਆਂ ਕਈ ਜੜੀਆਂ ਬੂਟੀਆਂ ਲੋਕੀ ਬਰਫ਼ ਵਾਲੀਆਂ ਪਹਾੜੀਆਂ ਲੱਭਣ ਜਾਂਦੇ, ਇੱਥੇ ਖੇਤਾਂ ਦੇ ਬੰਨਿਆਂ ਤੇ ਮਿਲ ਜਾਂਦੀਆਂ।
ਹੂੰ ਹੂੰ।
ਤਾਂ ਗੱਲਾਂ ਹੋਰ ਵੀ ਬਹੁਤ ਆ ਜੀ, ਪਰ ਸਾਡੇ ਲੋਕਾਂ ਨੂੰ ਆਪ ਪਹਿਲਾਂ ਆਪਣਾ ਸੁਧਾਰ ਕਰਨਾ ਪੈਣਾ।
ਹੂੰ।
ਫੈਕਟਰੀਆਂ ਭੰਨਣ ਜਿਹੜੀਆਂ ਲੋਕਾਂ ਦਾ ਕਤਲੇਆਮ ਕਰ ਰਹੀਆਂ ਆ, ਪਰ ਆਪ ਅਸੀਂ ਸਹੀ ਚੱਲਾਂਗੇ ਤਾਂ ਹੀ ਦੂਜੇ ਨੂੰ ਕਹਿਣ ਜੋਗੇ ਹੋਵਾਂਗੇ।
ਹੂੰ।
ਹੁਣ ਆ ਗੜ੍ਹ ਸ਼ੰਕਰ ਮਾਲਪੁਰ ਸਾਹਿਬ ਕੈਂਸਰ ਏਰੀਆ ਬਣਾਤਾ ਸੈਲੇ ਵਾਲੀ ਫੈਕਟਰੀ ਨੇ।
ਹੂੰ।
ਸੱਤਰ ਸਾਲ ਤੋਂ ਬਾਬੇ ਨਾਨਕ ਵਾਲੀ ਵੇਈ ਦਾ ਗੰਦਾ ਨਾਲਾ ਬਣਾਇਆ ਆ।
ਹੂੰ ਹੂੰ।
ਤਾਂ ਗਲਤ ਗੱਲ ਆ। ਅ, ਰੋਜ਼ਗਾਰ ਲਈ ਭਈਏ, ਮਾਲਕ ਭਈਏ ਜਾਂ ਪ੍ਰਵਾਸੀ, ਤਾਂ ਬਿਮਾਰ ਹੋਣ ਨੂੰ ਅਸੀਂ, ਮਰਨ ਨੂੰ ਅਸੀਂ ਪੰਜਾਬ ਦੇ ਲੋਕ।
ਹੂੰ। ਹੂੰ। ਹੂੰ।
ਇਸ ਕਰਕੇ ਮੇਨ ਗੱਲ ਤਾਂ ਜਿਹੜਾ ਇਹ ਕਤਲੇਆਮ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਦਾ ਫੈਕਟਰੀਆਂ ਰਾਹੀਂ, ਇਹ ਬੰਦ ਕਰਨੀਆਂ ਚਾਹੀਦੀਆਂ। ਇਹਨਾਂ ਤੇ ਟਾਡਾ, ਐਨਐਸਏ, ਯੂਏਪੀਏ ਲਾਉਣੀ ਚਾਹੀਦੀ ਆ।
ਹੂੰ।
National Security Act, Pollution Control Act ਨਹੀਂ, ਨੈਸ਼ਨਲ ਸਿਕਿਉਰਿਟੀ ਐਕਟ।
ਹੂੰ। ਨਸ਼ਾ ਕਿੱਦਾਂ ਬੰਦ ਹੋਊ? ਨਸ਼ਾ ਕਿੱਦਾਂ ਬੰਦ ਹੋਊ?
ਨਸ਼ਾ ਜੀ, ਡੋਡਿਆਂ ਦੀ ਖੇਤੀ ਹੋਵੇ।
ਹੂੰ।
ਚਲੋ ਕਿਸੇ ਕੋਲ ਦਸ ਖੇਤ ਜਾਂ ਇੱਕ ਖੇਤ ਲਾ ਲਵੇ।
ਹੂੰ।
ਜਾਂ ਭੰਗ ਹੁਣ ਅਮਰੀਕਾ ਤੇ ਪੰਜਵੇਂ ਨੰਬਰ ਦੀ ਫਸਲ ਆ।
ਹੂੰ।
ਤਾਂ ਇਹਦਾ ਤੇਲ ਵੀ ਨਿਕਲਦਾ ਬੀਆਂ ਚੋਂ, ਬੀ ਵੀ ਖਾ ਸਕਦੇ ਵੈਸੇ, ਜਿੱਦਾਂ ਆਪਾਂ ਡਰਾਈ ਫਰੂਟ ਖਾਂਦੇ ਆ।
ਹੂੰ।
ਕਾਫੀ ਵਧੀਆ ਹੁੰਦਾ ਹੈ। ਉੱਤਰਾਖੰਡ ਵਿੱਚ ਤਾਂ ਹੁਣ ਲੀਗਲਾਈਜ਼ ਆ, ਹੁੰਦੀ ਆ ਖੇਤੀ, ਕਿਉਂਕਿ ਸਿਰਫ ਕਣਕ ਝੋਨਾ ਠੀਕ ਨਹੀਂ, ਬਾਕੀ ਕਪਾਹ ਦੀ ਖੇਤੀ ਅਮਰੀਕਾ 'ਚ ਜਦੋਂ ਸ਼ੁਰੂ ਹੋਣ ਲੱਗੀ, ਉਹਦੇ ਤੋਂ ਪਹਿਲਾਂ ਜਿੰਨਾ ਕੱਪੜਾ ਸੀ ਸਭ ਭੰਗ ਤੋਂ ਬਣਦਾ ਸੀ।
ਹੂੰ।
ਇਹਦੇ ਉੱਪਰ ਜਿਹੜੇ ਧਾਗੇ ਹੁੰਦੇ ਛਿਟੀਆਂ ਤੇ, ਜਿੱਦਾਂ ਪਹਿਲਾਂ ਆ ਬਗੜ ਵਗੈਰਾ ਸਣ ਸਨੁਕੜੇ ਦੀਆਂ ਰੱਸੀਆਂ ਬਣਾਉਂਦੇ ਸੀ।
ਹੂੰ। ਹੂੰ।
ਤਾਂ ਨਸ਼ਾ ਤਾਂ ਹੀ ਬੰਦ ਹੋਣਾ ਜੀ ਜਦੋਂ ਡੋਡਿਆਂ ਦੀ ਖੇਤੀ ਸ਼ੁਰੂ ਹੋਣੀ, ਅਫੀਮ ਬਣੂਗੀ, ਕਿਉਂਕਿ ਜਿਹੜਾ ਕੁਦਰਤੀ ਨਸ਼ਾ ਉਹ ਠੀਕ ਆ, ਜਿਹੜਾ ਹੁਣ ਕੈਮੀਕਲ ਵਾਲਾ ਆ ਰਿਹਾ ਉਹਦੇ ਚ ਬੇਸਿਕਲੀ ਕੈਮੀਕਲ ਦੀ ਮਿਲਾਵਟ ਜ਼ਿਆਦਾ ਆ।
ਹੂੰ।
ਤਾਂ ਪਿੱਛੋਂ ਬੇਸ਼ੱਕ ਠੀਕ ਆਉਂਦਾ
ਪੰਜਾਬੀਆਂ ਨੂੰ ਨਸ਼ੇ ਤੋਂ ਬਚਾਉਣ ਲਈ ਕੀ ਕਰਨਾ ਚਾਹੀਦਾ ਪੰਜਾਬੀ?
ਦੇਖੋ ਜੀ, ਨਸ਼ਾ ਇਹ ਸੱਚ ਨਹੀਂ ਗਲਤ ਹੈਗਾ। ਜਿਹੜੀ ਨਸ਼ੇ ਵਿੱਚ ਮਿਲਾਵਟ ਆ ਜਾਂ ਗਲਤ ਤਰੀਕੇ ਨਾਲ ਨਸ਼ਾ ਕਰਨਾ, ਗਲਤ ਤਰ੍ਹਾਂ ਦਾ ਨਸ਼ਾ ਕਰਨਾ, ਮੇਨ ਗੱਲ ਸ਼ਰਾਬ ਦੀਆਂ ਫੈਕਟਰੀਆਂ ਭੰਨੋ। ਇਹ ਸ਼ਰਾਬ ਦੇ ਨਸ਼ੇ ਦੇ ਨਾਂ ਤੇ ਲੋਕਾਂ ਨੂੰ ਸੁਧਾ ਕੈਮੀਕਲ ਗੰਦ ਪਰੋਸੀ ਜਾਂਦੇ ਆ।
ਹੂੰ।
ਕੈਮੀਕਲ ਜੀਰੇ ਸੋਡੀਅਮ ਸਾਇਨਾਈਡ ਬਣਦਾ ਸੀ ਮਾਲਬਰੋ ਸ਼ਰਾਬ ਦੀ ਫੈਕਟਰੀ 'ਚ।
ਹੂੰ। ਹੂੰ।
ਸ਼ਰਾਬ ਵਾਲੀ ਫੈਕਟਰੀ 'ਚ ਸਾਇਨਾਈਡ ਬਣਾਉਣ ਦਾ ਕੀ ਮਤਲਬ? ਜਿੱਥੇ ਖਾਣ ਪੀਣ ਵਾਲੀ ਚੀਜ਼ ਹੈ, ਉੱਥੇ ਦੁਨੀਆ ਦੀ ਸਭ ਤੋਂ ਜ਼ਹਿਰੀਲੀ ਚੀਜ਼ ਬਣਾਉਣ ਦਾ ਕੋਈ ਮਤਲਬ ਨਹੀਂ ਹੈਗਾ। ਬੋਰਾਂ 'ਚ ਵੀ ਉਹਦਾ ਗੰਦਾ ਪਾਣੀ ਸਾਇਨਾਈਡ ਵਾਲਾ, ਤਾਂ ਸ਼ਰਾਬ ਵਿੱਚ ਵੀ ਦਸ ਲੱਖ ਬੰਦਾ ਕੈਂਸਰ ਦਾ ਮਰੀਜ਼ ਬਣਾਤਾ।
ਹੂੰ।
ਤਾਂ ਇਸ ਕਰਕੇ ਐਜ਼ ਅ ਕਾਟੇਜ ਇੰਡਸਟਰੀ
ਹੂੰ।
ਹਰੇਕ ਪਿੰਡ ਵਾਈਨਰੀ ਹੋਵੇ, ਹਰੇਕ ਕੋਈ ਆਪਣਾ ਕੋਰਸ ਕਰੇ, ਐਕਸਾਈਜ਼ ਆਫਿਸ ਹੋਵੇ, ਦੇਸੀ ਦਾਰੂ ਬਣਾਵੇ ਜਿੱਦਾਂ ਪਹਿਲਾਂ ਬਣਾਉਂਦੇ ਸੀ, ਅੰਗੂਰਾਂ ਦੀ ਬਣਾਵੇ, ਹੋਰ ਬਹੁਤ ਚੀਜ਼ਾਂ ਆ।
ਹੂੰ ਹੂੰ ਹੂੰ
ਤਾਂ ਉਹ ਨਸ਼ਾ ਕਰਨਾ, ਗਲਤ ਤਰ੍ਹਾਂ ਦਾ ਨਸ਼ਾ ਕਰਨਾ। ਮੇਨ ਗੱਲ, ਸ਼ਰਾਬ ਦੀਆਂ ਫੈਕਟਰੀਆਂ ਭੰਨੋ। ਇਹ ਸ਼ਰਾਬ ਦੇ ਨਸ਼ੇ ਦੇ ਨਾਂ ਤੇ ਲੋਕਾਂ ਨੂੰ ਸੁਧਾ ਕੈਮੀਕਲ ਗੰਦ ਪਰੋਸੀ ਜਾਂਦੇ ਆ।
ਹੂੰ
ਕੈਮੀਕਲ ਜੀਰੇ ਸੋਡੀਅਮ ਸਾਇਨਾਈਡ ਬਣਦਾ ਸੀ ਮਾਲਬਰੋ ਸ਼ਰਾਬ ਦੀ ਫੈਕਟਰੀ 'ਚ।
ਹੂੰ ਹੂੰ
ਸ਼ਰਾਬ ਵਾਲੀ ਫੈਕਟਰੀ 'ਚ ਸਾਇਨਾਈਡ ਬਣਾਉਣ ਦਾ ਕੀ ਮਤਲਬ?
ਹੂੰ।
ਜਿੱਥੇ ਖਾਣ ਪੀਣ ਵਾਲੀ ਚੀਜ਼ ਹੈ, ਉੱਥੇ ਦੁਨੀਆ ਦੀ ਸਭ ਤੋਂ ਜ਼ਹਿਰੀਲੀ ਚੀਜ਼ ਬਣਾਉਣ ਦਾ ਕੋਈ ਮਤਲਬ ਨਹੀਂ ਹੈਗਾ। ਬੋਰਾਂ 'ਚ ਵੀ ਉਹਦਾ ਗੰਦਾ ਪਾਣੀ ਸਾਇਨਾਈਡ ਵਾਲਾ, ਤਾਂ ਸ਼ਰਾਬ ਵਿੱਚ ਵੀ ਦਸ ਲੱਖ ਬੰਦਾ ਕੈਂਸਰ ਦਾ ਮਰੀਜ਼ ਬਣਾਤਾ।
ਹੂੰ
ਤਾਂ ਇਸ ਕਰਕੇ ਐਜ਼ ਅ ਕਾਟੇਜ ਇੰਡਸਟਰੀ
ਹੂੰ
ਹਰੇਕ ਪਿੰਡ ਵਾਈਨਰੀ ਹੋਵੇ, ਹਰੇਕ ਕੋਈ ਆਪਣਾ ਕੋਰਸ ਕਰੇ, ਐਕਸਾਈਜ਼ ਆਫਿਸ ਹੋਵੇ, ਦੇਸੀ ਦਾਰੂ ਬਣਾਵੇ ਜਿੱਦਾਂ ਪਹਿਲਾਂ ਬਣਾਉਂਦੇ ਸੀ, ਅੰਗੂਰਾਂ ਦੀ ਬਣਾਵੇ, ਹੋਰ ਬਹੁਤ ਚੀਜ਼ਾਂ ਆ।
ਹੂੰ ਹੂੰ ਹੂੰ
ਤਾਂ ਉਹ ਐਕਸਪੋਰਟ ਵੀ ਕੀਤਾ ਜਾ ਸਕਦਾ ਆ ਸਮਾਨ, ਜੇ ਸਹੀ ਤਰੀਕੇ ਨਾਲ ਕੀਤਾ ਜਾਵੇ।
ਜੇ ਫਿਰ ਪਿੰਡ ਪਿੰਡ ਇਦਾਂ ਤੁਹਾਨੂੰ ਲੱਗਦਾ ਨਹੀਂ ਪਿੰਡ ਪਿੰਡ ਦੇ ਵਿੱਚ ਫਿਰ ਸ਼ਰਾਬ ਚੱਲ ਪੈਣੀ ਹੈ?
ਤਾਂ ਹੁਣ ਜੋ ਚੱਲ ਰਿਹਾ, ਇਹ ਤਾਂ ਸ਼ਰਾਬ ਤੋਂ ਖਤਰਨਾਕ ਚੀਜ਼ ਹੈ। ਇਹ ਤਾਂ ਸ਼ਰਾਬ ਹੈ ਹੀ ਨਹੀਂ, ਸੁਧਾ ਕੈਮੀਕਲ ਆ।
ਹੂੰ
ਉਹ ਜਿਹੜੀ ਕੁਦਰਤੀ ਅਸਲੀ ਚੀਜ਼ ਆ, ਜੋ ਸਾਡੇ ਬਜ਼ੁਰਗ ਜਿੱਦਾਂ ਕਰਦੇ ਸੀ, ਉਹ ਵਧੀਆ ਸੀ, ਬਿਨਾਂ ਮਿਲਾਵਟਾਂ ਵਾਲੀਆਂ ਚੀਜ਼ਾਂ।
ਹੂੰ
ਹੁਣ ਹਰੇਕ ਚੀਜ਼ ਵਿੱਚ ਮਿਲਾਵਟ ਹੈ, ਉਹ ਵੀ ਜ਼ਹਿਰੀਲੇ ਕੈਮੀਕਲਸ ਦੀ। ਆ ਜੀਰੇ ਦੀ ਗੱਲ ਦਾ ਸਾਰਿਆਂ ਨੂੰ ਪਤਾ।
ਸਲਾਹ ਕੀ ਦੇਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਬਚਿਆ ਇਹੀ ਆ ਜੀ, ਮੇਨ ਗੱਲ ਤਾਂ ਸਫਾਈ ਵੀ ਹੈ ਨਹੀਂ, ਪਿੰਡਾਂ 'ਚ ਵੜ ਨਹੀਂ ਹੁੰਦਾ, ਸ਼ਹਿਰਾਂ 'ਚ ਨਾਲੀਆਂ ਦਾ, ਮਹਾਕੋੜ ਦਾ ਮੁਸ਼ਕ ਦਾ ਨਸ਼ਾ, ਕੂੜੇ ਦੇ ਢੇਰਾਂ ਦਾ, ਟੋਇਲਟਾਂ ਦੇ ਗਟਰਾਂ ਦਾ, ਆ ਗੱਡਖਾਨੇ ਦੇ ਧੂਏ ਦਾ, ਹੋਰ ਬਥੇਰੇ ਮਹਾਕੋੜ ਦੇ ਨਸ਼ੇ।